ਪੱਟੀ ਦੇ ਸੇਠ ਦੁਨੀ ਚੰਦ ਨੇ ਆਪਣੀ ਬੱਚੀ ਬੀਬੀ ਰਜਨੀ ਨੂੰ ਪਿੰਗਲੇ ਨਾਲ ਵਿਆਹ ਦਿੱਤਾ ਹੈ। ਇੱਥੇ ਫਿਲਮ ਵਾਲਿਆਂ ਨੇ ਬੇਸ਼ੱਕ ਬੈਰਿੰਗਾਂ ਵਾਲੀ ਰੇਹੜੀ ਵਿਖਾਈ ਹੈ, ਪਰ ਇਤਿਹਾਸ ਦੇ ਵਿੱਚ ਟੋਕਰੀ ਲਿਖਿਆ, ਜਿਹਨੂੰ ਖਾਰੀ ਲਿਖਿਆ ਗਿਆ ਹੈ। ਖਾਰੀ ਦੇ ਵਿੱਚ ਬੀਬੀ ਰਜਨੀ ਨੇ ਆਪਣੇ ਪਤੀ ਨੂੰ ਬਿਠਾਇਆ ਤੇ ਖਾਰੀ ਸਿਰ ਦੇ ਉੱਤੇ ਚੁੱਕ ਲਈ ਹੈ। ਪੱਟੀ ਸ਼ਹਿਰ ਨੂੰ ਪ੍ਰਣਾਮ ਕਰਕੇ ਬਾਹਰ ਜਿਵੇਂ ਚਲੀ ਗਈ ਹੈ, ਉਸ ਵੇਲੇ ਦੀਆਂ ਲਾਈਨਾਂ ਉਦੇ ਕਰਨ ਵਾਲੇ sadhu Singh Patange ਦੀ ਕਲਮ ਨੇ ਜਿਵੇਂ ਲਿਖੀਆਂ, ਆਓ ਸਰਵਣ ਕਰੀਏ। ਸਿਰ ਉੱਤੇ ਚੁੱਕ ਲਿਆ ਪਤੀ ਦੀ ਖਾਰੀ ਨੂੰ, ਮੱਥੇ ਉੱਤੇ ਆਉਣ ਦਿੱਤਾ ਨਾ ਲਾਚਾਰੀ ਨੂੰ। ਸਿਰ ਉੱਤੇ ਚੁੱਕ ਲਿਆ ਪਤੀ ਦੀ ਖਾਰੀ ਨੂੰ, ਮੱਥੇ ਉੱਤੇ ਆਉਣ ਦਿੱਤਾ ਨਾ ਲਾਚਾਰੀ ਨੂੰ। ਤੱਕ ਲਿਆ ਹੈ ਇੱਕੋ ਵਾਹਿਗੁਰੂ ਦੀ ਓਟ ਨੂੰ, ਛੱਡ ਚੱਲੀ ਪੱਟੀ ਚੋਂ ਪਿਤਾ ਦੇ ਕੋਟ ਨੂੰ, ਛੱਡ ਚੱਲੀ ਪੱਟੀ ਚੋਂ ਪਿਤਾ ਦੇ ਕੋਟ ਨੂੰ। ਵੇਂਹਦੇ ਰਹੇ ਸਾਰੇ ਅੱਖਾਂ ਪਾੜ ਪਾੜ ਕੇ, ਸਾਰਿਆਂ ਨੂੰ ਚੱਲੀ ਰਜਨੀ ਪਛਾੜ ਕੇ, ਸਾਰਿਆਂ ਨੂੰ ਚੱਲੀ ਰਜਨੀ ਪਛਾੜ ਕੇ। ਕੀਤਾ ਨਾ ਕਿਸੇ ਨੇ ਕੋਈ ਵੀ ਸਪੋਰਟ ਨੂੰ, ਛੱਡ ਚੱਲੀ ਪੱਟੀ ਚੋਂ ਪਿਤਾ ਦੇ ਕੋਟ ਨੂੰ, ਛੱਡ ਚੱਲੀ ਪੱਟੀ ਚੋਂ ਪਿਤਾ ਦੇ ਕੋਟ ਨੂੰ। ਜਿੱਥੇ ਸੀ ਹਵੇਲੀ ਵਿੱਚ ਮੌਜਾਂ ਮਾਣੀਆਂ, ਉੱਥੇ ਅੱਜ ਯਾਦਾਂ ਰਹਿ ਗਈਆਂ ਪੁਰਾਣੀਆਂ, ਉੱਥੇ ਅੱਜ ਯਾਦਾਂ ਰਹਿ ਗਈਆਂ ਪੁਰਾਣੀਆਂ। ਛੱਲਾਂ ਵਿੱਚ ਪਾ ਤਾ ਜ਼ਿੰਦਗੀ ਦੀ ਬੋਟ ਨੂੰ, ਛੱਡ ਚੱਲੀ ਪੱਟੀ ਚੋਂ ਪਿਤਾ ਦੇ ਕੋਟ ਨੂੰ, ਛੱਡ ਚੱਲੀ ਪੱਟੀ ਚੋਂ ਪਿਤਾ ਦੇ ਕੋਟ ਨੂੰ। ਮੰਗਦੀ ਹਮੇਸ਼ਾ ਸੀ ਪਿਤਾ ਦੀ ਖੈਰ ਨੂੰ, ਸ਼ਾਮ ਨੂੰ ਬਗੀਚੇ ਵਿੱਚ ਕਰੇ ਸੈਰ ਨੂੰ, ਸ਼ਾਮ ਨੂੰ ਬਗੀਚੇ ਵਿੱਚ ਕਰੇ ਸੈਰ ਨੂੰ। ਖਾਂਦੀ ਸੀ ਬਦਾਮ ਕਾਜੂ ਤੇ ਅਖਰੋਟ ਨੂੰ, ਛੱਡ ਚੱਲੀ ਪੱਟੀ ਚੋਂ ਪਿਤਾ ਦੇ ਕੋਟ ਨੂੰ, ਛੱਡ ਚੱਲੀ ਪੱਟੀ ਚੋਂ ਪਿਤਾ ਦੇ ਕੋਟ ਨੂੰ। ਸਾਰਾ ਕੁਝ ਰੱਬ ਦੇ ਸਹਾਰੇ ਛੱਡਿਆ, ਗੁੱਸੇ 'ਚ ਪਿਤਾ ਨੇ ਸੀ ਘਰੋਂ ਜਾ ਕੱਢਿਆ, ਗੁੱਸੇ 'ਚ ਪਿਤਾ ਨੇ ਸੀ ਘਰੋਂ ਜਾ ਕੱਢਿਆ। ਹੱਕ ਵਿੱਚ ਕੋਈ ਮੰਗਿਆ ਨਾ ਵੋਟ ਨੂੰ, ਛੱਡ ਚੱਲੀ ਪੱਟੀ ਚੋਂ ਪਿਤਾ ਦੇ ਕੋਟ ਨੂੰ, ਛੱਡ ਚੱਲੀ ਪੱਟੀ ਚੋਂ ਪਿਤਾ ਦੇ ਕੋਟ ਨੂੰ। ਛੱਡ ਆਈ ਜਦੋਂ ਸਾਰੇ ਪੱਟੀ ਸ਼ਹਿਰ ਨੂੰ, ਦੂਜੇ ਪਿੰਡ ਆ ਗਈ ਹੋਈ ਜਾਂ ਦੁਪਹਿਰ ਨੂੰ, ਦੂਜੇ ਪਿੰਡ ਆ ਗਈ ਹੋਈ ਜਾਂ ਦੁਪਹਿਰ ਨੂੰ। ਮੰਗ ਕੇ ਲਿਆਈ ਰੋਟੀਆਂ ਦੇ ਜੋਟ ਨੂੰ, ਛੱਡ ਚੱਲੀ ਪੱਟੀ ਚੋਂ ਪਿਤਾ ਦੇ ਕੋਟ ਨੂੰ, ਛੱਡ ਚੱਲੀ ਪੱਟੀ ਚੋਂ ਪਿਤਾ ਦੇ ਕੋਟ ਨੂੰ। ਦੋਵੇਂ ਹੱਥ ਜੋੜ ਕੀਤੀ ਅਰਜ਼ੋਈ ਐ, ਤੇਰੇ ਬਾਝੋਂ ਰੱਬਾ ਨਾ ਸਹਾਰਾ ਕੋਈ ਐ। ਦੋਵੇਂ ਹੱਥ ਜੋੜ ਕੀਤੀ ਅਰਜ਼ੋਈ ਐ, ਤੇਰੇ ਬਾਝੋਂ ਰੱਬਾ ਨਾ ਸਹਾਰਾ ਕੋਈ ਐ। ਆਉਣ ਕਦੇ ਦੇਈਂ ਨਾ ਕਿਸੇ ਵੀ ਤੋਟ ਨੂੰ, ਛੱਡ ਚੱਲੀ ਪੱਟੀ ਚੋਂ ਪਿਤਾ ਦੇ ਕੋਟ ਨੂੰ, ਛੱਡ ਚੱਲੀ ਪੱਟੀ ਚੋਂ ਪਿਤਾ ਦੇ ਕੋਟ ਨੂੰ। ਚੰਗੇ ਮਾੜੇ ਇੱਕੋ ਜਿਹੇ ਨਜ਼ਰ ਤੇਰੀ ਨੂੰ, ਰੱਖੀਂ ਤੂੰ ਬਚਾ ਕੇ ਦਾਤਾ ਲਾਜ ਮੇਰੀ ਨੂੰ। ਚੰਗੇ ਮਾੜੇ ਇੱਕੋ ਜਿਹੇ ਨਜ਼ਰ ਤੇਰੀ ਨੂੰ, ਰੱਖੀਂ ਤੂੰ ਬਚਾ ਕੇ ਦਾਤਾ ਲਾਜ ਮੇਰੀ ਨੂੰ। ਤਾਂ ਹੀ ਤਾਂ ਪਤੰਗਾ ਇਹ ਲਿਖੇ ਰਿਪੋਰਟ ਨੂੰ, ਛੱਡ ਚੱਲੀ ਪੱਟੀ ਚੋਂ ਪਿਤਾ ਦੇ ਕੋਟ ਨੂੰ। ਤਾਂ ਹੀ ਤਾਂ ਪਤੰਗਾ ਇਹ ਲਿਖੇ ਰਿਪੋਰਟ ਨੂੰ, ਛੱਡ ਚੱਲੀ ਪੱਟੀ ਚੋਂ ਪਿਤਾ ਦੇ ਕੋਟ ਨੂੰ, ਛੱਡ ਚੱਲੀ ਪੱਟੀ ਚੋਂ ਪਿਤਾ ਦੇ ਕੋਟ ਨੂੰ, ਛੱਡ ਚੱਲੀ ਪੱਟੀ ਚੋਂ ਪਿਤਾ ਦੇ ਕੋਟ ਨੂੰ।